ਲੰਮਾ ਸਮਾਂ ਸੰਘਰਸ਼ ਕੀਤਾ ਤੇ ਉਹ ਸੰਘਰਸ਼ ਆਪਾਂ ਜਿੱਤਿਆ। ਇਹ ਸਾਰਾ ਤੁਹਾਡੇ ਏਕੇ ਨਾਲ ਸਾਰਾ ਕੁਝ ਹੋਇਆ।
ਮੁੱਦਾ ਇਹ ਹੈ ਜੀ, ਸਾਡੇ ਪਿਛਲੇ 1 ਮਹੀਨੇ ਤੋਂ ਸਾਰੇ ਸ਼ਹਿਰ ਦੇ ਵਿੱਚ ਗੰਦਾ ਕਾਲੇ ਰੰਗ ਦਾ ਜਿਹੜਾ ਪਾਣੀ ਕਿਸੇ ਵੀ ਤਰੀਕੇ ਪੀਣ ਯੋਗ ਨਹੀਂ, ਇਹੋ ਜਿਹਾ ਪਾਣੀ ਸਾਨੂੰ ਸਾਡੀ ਸਰਕਾਰ, ਸਾਡਾ ਪ੍ਰਸ਼ਾਸਨ ਦੇ ਰਿਹਾ ਹੈ, ਜਿਹਦੇ ਵਿੱਚ ਭਾਰੀਆਂ ਧਾਤਾਂ ਹੈ, ਪਤਾ ਨਹੀਂ ਕੀ ਕੀ ਹੈ, ਜਿਹੜਾ ਬਿਮਾਰੀਆਂ ਸਾਡੇ ਘਰ ਘਰ ਬਿਮਾਰੀ ਹੈ। ਇਹ ਸਾਨੂੰ ਇੱਕ ਧੀਮੀ ਗਤੀ ਦਾ ਜ਼ਹਿਰ ਲੋਕਾਂ ਨੂੰ ਪੀਣ ਲਈ ਦੇ ਰਹੇ ਹੈਗੇ ਹੈ। ਉਹਦੇ ਲਈ ਜਵਾਬਦੇਹ ਇਹਨਾਂ ਚੋਂ ਕੋਈ ਵੀ ਨਹੀਂ। ਜਦੋਂ ਆ ਕੇ ਗੱਲ ਕਰੀਦੀ ਹੈ, ਇਹ ਆ ਕੇ ਨਹਿਰ ਮਹਿਕਮੇ ਤੇ ਸਿੱਟ ਦਿੰਦੇ ਆ, ਨਹਿਰ ਮਹਿਕਮੇ ਵਾਲੇ ਉਦੋਂ ਅਗਲੇ ਤੇ ਸਿੱਟ ਦਿੰਦੇ ਹੈਗੇ ਆ। ਅਖੀਰ ਮਰਦਾ ਕੌਣ ਹੈ? ਆਮ ਬੰਦਾ। ਜਦੋਂ ਲੋਕ ਕ੍ਰਾਂਤੀ ਹੁੰਦੀ ਹੈ, ਉਹਦੇ ਵਿੱਚ ਇੱਕ ਆਮ ਧਾਰਨਾ ਹੈ ਵੀ ਲੋਕਾਂ ਦੀ ਸੁਣਵਾਈ ਕਦੋਂ ਹੋਊਗੀ, ਲੋਕਾਂ ਦੇ ਕੰਮ ਕਦੋਂ ਹੋਣਗੇ? ਜਦੋਂ ਲੋਕਾਂ ਦੀ ਸਰਕਾਰ ਬਣੂਗੀ। ਲੋਕ ਫੇਲ ਨਹੀਂ ਹੋਏ, ਲੋਕਾਂ ਨੇ ਆਪਦੀ ਸਰਕਾਰ ਬਣਾਈ, ਲੋਕਾਂ ਨੇ ਤੀਜਾ ਬਦਲ ਲੱਭਿਆ ਇਹਨਾਂ ਦੇ ਰੂਪ ਵਿੱਚ, ਲੋਕਾਂ ਨੇ ਇਹਨਾਂ ਨੂੰ ਕੁਰਸੀਆਂ ਤੇ ਬਿਠਾਇਆ। ਲੋਕ ਕਿਸੇ ਪਾਸੋਂ ਫੇਲ ਨਹੀਂ ਹੋਏ, ਲੋਕ ਪਾਸ ਹੈ। ਫੇਲ ਹੋਏ ਆ ਤਾਂ ਇਹ ਹੋਏ ਹੈਗੇ ਆ, ਇਹ ਲੋਕਾਂ ਦੇ ਸਾਬਤ ਨਹੀਂ ਹੋ ਸਕੇ। ਇਹਨਾਂ ਨੇ ਪਹਿਲਾਂ ਬਹੁਤ ਕਿਹਾ ਜੀ, ਅਸੀਂ ਹਵਾ ਪਾਣੀ ਦੇ ਮੁੱਦੇ ਤੇ ਬਣੀ ਸਰਕਾਰ ਆ, ਅਸੀਂ ਸਿਹਤ ਸੁਵਿਧਾ ਦੇਵਾਂਗੇ, ਅਸੀਂ ਸਿੱਖਿਆ ਦੇਵਾਂਗੇ। ਸਿੱਖਿਆ ਕ੍ਰਾਂਤੀ ਦਾ ਕੀ ਬਣਦਾ ਪਿਆ, ਉਹ ਸਾਰੀ ਦੁਨੀਆ ਨੂੰ ਪਤਾ ਹੈ ਜੀ, ਇਕੱਲੇ ਪੰਜਾਬ ਨੂੰ ਨਹੀਂ ਰਹਿ ਗਿਆ ਵੀ ਪੰਜਾਬ 'ਚ ਕੀ ਡਰਾਮਾ ਹੋ ਰਿਹਾ। ਹੁਣ ਹਾਲਾਤ ਇਹ ਹੋਏ ਪਏ ਆ, ਕੱਲ੍ਹ ਇਹਨਾਂ ਨੇ ਸਾਨੂੰ ਸੱਦਿਆ ਵੀ ਤੁਸੀਂ ਧਰਨਾ ਕਿਉਂ ਲਾਉਣ ਜਾ ਰਹੇ ਹੋ? ਅਸੀਂ ਇਹਨਾਂ ਨੂੰ ਆਪਦੇ ਹਾਲਾਤ ਦੱਸੇ ਵੀ ਆਹ ਪਾਣੀ ਹੈ ਜੀ, ਜੇ ਤੁਸੀਂ ਇਹਨੂੰ ਪੀ ਸਕਦੇ ਹੋ? ਕਹਿੰਦੇ ਜੀ ਸਾਡੇ ਨਾਲ ਪਾਣੀ ਦੀ ਗੱਲ ਕਰੋ, ਪੀਣ ਯੋਗ ਹੈ ਜਾਂ ਨਹੀਂ, ਸਾਡੀ ਉਹਦੀ ਕੋਈ ਜ਼ਿੰਮੇਵਾਰੀ ਨਹੀਂ। ਉਸ ਤੋਂ ਬਾਅਦ ਅਸੀਂ ਪੁੱਛਿਆ ਜੀ ਪਾਣੀ ਦੇ ਕਿਹੜਾ ਰਹੇ ਹੋ? ਕਹਿੰਦੇ ਜੀ ਵਾਟਰ ਵਰਕਸ ਦਾ ਦੇ ਰਹੇ ਹਾਂ। ਅਸੀਂ ਕਿਹਾ ਜੀ ਤੁਹਾਡਾ ਮਹਿਕਮਾ ਤਾਂ 3 ਸਾਲ ਪਹਿਲਾਂ ਇਹ ਰਿਪੋਰਟ ਦੇ ਚੁੱਕਿਆ ਵੀ ਵਾਟਰ ਵਰਕਸ ਦਾ ਜਿਹੜਾ ਭੂਮੀਗਤ ਧਰਤੀ ਹੇਠਲਾ ਪਾਣੀ ਆ, ਉਹ ਪੀਣ ਯੋਗ ਨਹੀਂ ਹੈਗਾ, ਤੇ ਫਿਰ ਤੁਸੀਂ ਅੱਜ ਸਾਨੂੰ ਉਹ ਕਿਉਂ ਦੇ ਰਹੇ ਹੋ? ਜੇ ਦੇ ਰਹੇ ਹੋ ਤਾਂ ਕੀ ਉਹਦਾ ਤੁਸੀਂ ਲੈਬ ਟੈਸਟ ਕਰਾਇਆ? ਕਹਿੰਦੇ ਜੀ ਅਸੀਂ ਤਾਂ ਕਦੀ ਉਹਦਾ ਟੈਸਟ ਕਰਾਇਆ ਹੀ ਨਹੀਂ। ਅਸੀਂ ਕਿਹਾ ਕਿਉਂ ਨਹੀਂ ਕਰਵਾਇਆ ਜੀ? ਕਹਿੰਦੇ ਜੀ ਕਿਉਂਕਿ ਉਹ ਪਾਣੀ ਦੇਣਾ ਹੀ ਨਹੀਂ ਹੁੰਦਾ। ਵੀ ਜਦੋਂ ਤੁਸੀਂ ਦੇ ਵੀ ਰਹੇ ਹੋ ਤੇ ਉਹਦਾ ਲੈਬ ਟੈਸਟ ਵੀ ਨਹੀਂ ਕਰਾ ਰਹੇ, ਫਿਰ ਤੁਸੀਂ ਸਾਡੀਆਂ ਜਾਨਾਂ ਨਾਲ ਕਿਉਂ ਖੇਡਦੇ ਪਏ ਹੋ? ਸਾਡੇ ਬੱਚਿਆਂ ਦਾ ਨੁਕਸਾਨ ਕਿਉਂ ਕਰਦੇ ਪਏ ਹੈਗੇ? ਇਹਨਾਂ ਨੇ ਆਪਦੀ ਅਸਮਰਥਤਾ ਜਤਾਈ ਹੈ ਜੀ ਵੀ ਸਾਨੂੰ ਪਾਣੀ ਮਿਲ ਹੀ ਨਹੀਂ ਰਿਹਾ, ਸਰਹੰਦ ਫੀਡਰ 'ਚ ਪਾਣੀ ਬਹੁਤ ਨੀਵਾਂ ਚੱਲ ਰਿਹਾ। ਉਹ ਕਹਿੰਦੇ ਜੀ ਨਹਿਰ ਨਵੀਂ ਬਣੀ, ਸਾਡੀਆਂ ਪਾਈਪਾਂ ਭੰਨਤੀਆਂ, ਰਾਜਾ ਮਾਈਨਰ ਦਾ ਪਾਣੀ ਪਹਿਲਾਂ ਅਸੀਂ ਵਰਤਦੇ ਸੀ, ਹੁਣ ਰਾਜਾ ਮਾਈਨਰ ਦਾ ਪਾਣੀ ਵੀ ਨਹੀਂ ਆ ਰਿਹਾ। ਇਹਨਾਂ ਮੁਤਾਬਕ ਇਹ ਕਹਿੰਦੇ ਆ ਜੀ ਅਸੀਂ 4-5 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਰਾਜਾ ਮਾਈਨਰ ਦਾ ਪਾਣੀ ਪੂਰਾ ਕੋਟਾ ਕਰਕੇ ਦੇਵਾਂਗੇ। ਪਰ ਸਾਡੇ ਹਿਸਾਬ ਨਾਲ ਵੀ ਜੇ 10 ਦਿਨਾਂ 'ਚ ਵੀ ਸਾਨੂੰ ਦੇ ਦੇਣ ਤਾਂ ਵੀ ਕੋਈ ਮਾੜੀ ਗੱਲ ਨਹੀਂ। ਸਾਨੂੰ 10 ਦਿਨਾਂ ਦੇ ਵਿੱਚ ਵੀ ਜੇ ਦੇ ਦਿੰਦੇ ਹੈਗੇ ਤੇ ਇਹਨਾਂ ਦੀ ਬੜੀ ਹਿੰਮਤ ਹੈ, ਕਿਉਂਕਿ ਪਾਈਪਾਂ ਭੰਨੀਆਂ ਪਈਆਂ, ਹੌਦੀਆਂ ਤੋੜੀਆਂ ਪਈਆਂ ਉੱਥੇ। ਜਦੋਂ ਇੱਕ ਗੁਰਦੁਆਰਾ ਕਮੇਟੀ ਏਰੀਏ ਦੇ ਲੋਕਾਂ ਨੇ ਆਪਦੀਆਂ ਇੰਟਰਲੌਕ ਸੰਭਾਲ ਲਈਆਂ, ਨਹਿਰ ਵੇਲੇ ਖੰਭੇ ਸੰਭਾਲ ਲਏ, ਲਾਈਟਾਂ ਸੰਭਾਲ ਲਈਆਂ, ਇਹਨਾਂ ਤੋਂ ਆਪਦੇ ਸਮਾਨ ਨਾ ਸੰਭਾਲਿਆ ਗਿਆ। ਜਦੋਂ ਵਾਰ-ਵਾਰ ਸੱਦੇ ਦੇ ਰਹੇ ਸੀ ਵੀ ਭਾਈ ਜਿਹੜੇ ਜਿਹੜੇ ਮਹਿਕਮੇ ਦਾ ਇੱਥੇ ਸਮਾਨ ਪਿਆ ਉਹ ਸੰਭਾਲ ਲਓ, ਅਸੀਂ ਲੋਕਾਂ ਦੀਆਂ ਮੋਟਰਾਂ ਲੋਕਾਂ ਤੱਕ ਪਹੁੰਚਾਈਆਂ ਵੀ ਇਹ ਤੁਹਾਡੀਆਂ ਮੋਟਰਾਂ ਪਈਆਂ ਜੀ, ਇਹਨਾਂ ਨੂੰ ਸੰਭਾਲੋ, ਪਰ ਇਹਨਾਂ ਤੋਂ ਨਹੀਂ ਸੰਭਾਲਿਆ ਗਿਆ। ਹੁਣ ਹਾਲਾਤ ਇਹ ਹੈਗੇ ਆ, ਨਾ ਇਹਨਾਂ ਕੋਲੇ ਸਾਨੂੰ ਪੀਣ ਲਾਇਕ ਪਾਣੀ ਹੈ। ਆਜ਼ਾਦੀ ਤੋਂ 78 ਸਾਲ ਬਾਅਦ ਸਾਡੀ ਬਦਕਿਸਮਤੀ ਤੇ ਲਾਹਨਤ ਇਹਨਾਂ ਦੀ, ਅਸੀਂ ਪੀਣ ਲਾਇਕ ਪਾਣੀ ਵਾਸਤੇ ਇੱਥੇ ਇਹਨਾਂ ਦੀਆਂ ਮਿੰਨਤਾਂ ਕਰਦੇ ਫਿਰਦੇ ਹਾਂ ਜੀ। ਅੱਜ ਇਸੇ ਲਈ ਅੱਜ ਅਸੀਂ ਇਕੱਠੇ ਹੋਏ ਹਾਂ।
ਦਫ਼ਤਰ ਤੋਂ, ਜਲ ਸਪਲਾਈ ਦਫ਼ਤਰ ਤੋਂ ਡੀਸੀ ਦਫ਼ਤਰ ਤੱਕ ਮਾਰਚ ਕਰਾਂਗੇ ਜੀ। ਉੱਥੇ ਡੀਸੀ ਮੈਡਮ ਨੂੰ ਮੰਗ ਪੱਤਰ ਦੇ ਕੇ ਜਾਣਾ ਜੀ ਅਸੀਂ, ਜਿਹਦੇ ਵਿੱਚ ਸਾਡੇ ਸ਼ਹਿਰ ਨੂੰ ਇੱਕ ਵਾਟਰ ਵਰਕਸ ਹੋਰ ਚਾਹੀਦਾ, ਦੋ ਟੈਂਕੀਆਂ ਹੋਰ ਚਾਹੀਦੀਆਂ, ਰਾਜਾ ਮਾਈਨਰ ਪਾਣੀ ਦਾ ਕੋਟਾ ਵਧਾ ਕੇ ਚਾਹੀਦਾ ਹੈਗਾ। ਜਿਹੜੇ ਪਾਣੀ ਦੇ ਬਿੱਲ ਹੈ, ਸਭ ਤੋਂ ਆਸੇ-ਪਾਸੇ ਦੇ ਏਰੀਆ 'ਚ ਸਭ ਤੋਂ ਵੱਧ ਬਿੱਲ ਸਾਡੇ ਤੋਂ ਇਹ ਲੈ ਰਹੇ ਹੈ, ਪਰ ਸਾਨੂੰ ਸੁਵਿਧਾ ਸਾਨੂੰ ਇਹ ਦੇ ਨਹੀਂ ਪਾ ਰਹੇ। ਉਹਦੇ ਵਾਸਤੇ ਇਹਨਾਂ ਨੂੰ ਅਸੀਂ ਸਵਾਲ ਕਰਨ ਆਏ ਹੈਗੇ ਆ। ਸਾਨੂੰ ਅਸੀਂ ਦੇਖਦੇ ਹਾਂ ਕੀ ਸਮਾਂ ਦਿੰਦੇ ਆ, ਕਿਸ ਤਰੀਕੇ ਨਾਲ ਕਰਦੇ ਆ। ਜੇ ਇਹਦਾ ਕੋਈ ਨਹੀਂ ਹੱਲ ਜਲਦੀ ਕਰ ਪਾਉਂਦੇ, ਫਿਰ ਸਾਨੂੰ ਕੋਈ ਇੱਥੇ ਵੱਡਾ ਘੋਲ ਉਲੀਕਣਾ ਪਊਗਾ, ਉਹਦੇ ਵਾਸਤੇ ਵੀ ਅਸੀਂ ਤਿਆਰ ਹਾਂ ਜੀ।
ਜਿਵੇਂ ਤੁਹਾਡੇ ਵੱਲੋਂ ਗੱਲ ਕੀਤੀ ਗਈ ਕਿ 5 ਦਿਨ ਦਾ ਸਮਾਂ ਇਹਨਾਂ ਵੱਲੋਂ ਦਿੱਤਾ ਗਿਆ ਹੈ।
ਜੀ।
5 ਦਿਨ ਦੇ ਵਿੱਚ ਜੇ ਅਗਰ ਪਾਣੀ ਨਹੀਂ ਆਉਂਦਾ ਰਾਜਾ ਮਾਈਨਰ ਦਾ ਨਾ, ਤਾਂ ਕਿਸ ਤਰ੍ਹਾਂ ਦੀ ਰਣਨੀਤੀ ਅਗਾਂਹ ਦਿੱਤੀ ਜਾਊਗੀ?
ਇਹ ਕਹਿੰਦੇ ਸੀ ਜੀ 5 ਦਿਨ, ਅਸੀਂ ਚਲੋ ਇਹਨਾਂ ਨੂੰ 10 ਦਿਨ ਦਿੰਨੇ ਆ। ਜੇ 10 ਦਿਨ ਦੇ ਵਿੱਚ ਵਿੱਚ ਵੀ ਇਹ ਸਾਨੂੰ ਪਾਣੀ ਨਹੀਂ ਦੇ ਪਾਉਂਦੇ, ਫਿਰ ਉਸ ਤੋਂ ਬਾਅਦ ਜਲ ਜੀਵਨ ਬਚਾਓ ਸ਼ਹਿਰ ਦੇ ਜਿਹੜੇ ਸੁਹਿਰਦ ਸਾਥੀ ਆ, ਬੈਠ ਕੇ ਮੀਟਿੰਗ ਕਰਾਂਗੇ ਜੀ ਅਸੀਂ। ਫਿਰ ਸਾਨੂੰ ਕੋਈ ਵੀ ਕੋਈ ਕਰਨਾ ਪਿਆ ਇੱਥੇ ਅਸੀਂ ਕਰਾਂਗੇ ਜੀ, ਭਾਵੇਂ ਸਾਨੂੰ ਪੱਕਾ ਧਰਨਾ ਲਾਉਣਾ ਪਵੇ, ਸਾਨੂੰ ਕੁਝ ਕਰਨਾ ਪਵੇ, ਅਸੀਂ ਕਰਨ ਲਈ ਤਿਆਰ ਹਾਂ।
ਨਗਰ ਕੌਂਸਲ ਦੀ ਮੀਟਿੰਗ ਹੋਈ ਹੈ ਜੀ ਇੱਕ। ਡੀ ਸਾਹਿਬ ਕੰਨੀ ਸਾਨੂੰ ਨਗਰ ਕੌਂਸਲ ਨੂੰ ਬੇਨਤੀ ਕੀਤੀ ਗਈ ਸੀ ਵੀ ਕਿ ਇੱਕ 19 ਕਰੋੜ ਰੁਪਈਆ ਇਹਨਾਂ ਕੋਲ ਆਇਆ ਹੈ, ਵੀ ਸਾਨੂੰ ਇਹਦਾ ਏਜੰਡਾ ਬਣਾ ਕੇ ਇਹਦਾ ਲਾਈਨ ਦਿੱਤੀ ਜਾਵੇ ਕਿੱਥੇ ਕਿੱਥੇ ਪਾਣੀ ਪੈਣ ਵਾਲਾ। ਪਰ ਇਹਨਾਂ ਮਹਿਕਮੇ ਦੀ ਨਲਾਇਕੀ ਹੈ, ਸੀਵਰੇਜ ਬੋਰਡ ਹੋ ਗਿਆ ਜਾਂ ਸਾਡਾ ਵਾਲਾ ਮਹਿਕਮਾ ਲਾ ਲਓ ਜਾਂ ਵਾਟਰ ਵਰਕਸ ਦਾ ਮਹਿਕਮਾ ਲਾ ਲਓ, ਇਹਨਾਂ ਕੋਲ ਇੱਕ ਏਜੰਡਾ ਹੀ ਨਹੀਂ ਬਣਿਆ ਵੀ ਲਾਈਨ ਕਿੱਥੇ ਪਾਣੀ ਪੈਣ ਵਾਲੀ ਹੈ ਤੇ ਕਿੱਥੇ ਕਿੱਥੇ ਆਪਾਂ ਨੂੰ ਦੁਬਾਰਾ ਲੋੜ ਹੈ। ਇਹ 19 ਕਰੋੜ ਰੁਪਈਆ ਮੇਰੇ ਹਿਸਾਬ ਨਾਲ 5-6 ਮਹੀਨੇ ਦਾ ਉਹ ਆਇਆ ਵਾ ਪੇਮੈਂਟ, ਤੇ ਇਹਨਾਂ ਕੋਲ ਸਾਰੀ ਆਪਦੀ ਰੂਪਰੇਖਾ ਨਹੀਂ ਤਿਆਰ ਹੋਈ ਵੀ ਕਿੱਥੇ ਪਾਉਣਾ ਹੈ, ਕਿੱਥੋਂ ਪਾਣੀ ਆਉਣਾ ਚਾਹੀਦਾ ਜਾਂ ਕੀ ਸਿਸਟਮ ਹੈ। ਕੱਲ੍ਹ ਮੀਟਿੰਗ 'ਚ ਪਾਇਆ, ਕੱਲ੍ਹ ਵੀ ਇੱਥੇ ਆਏ ਸੀ ਸਾਰੇ ਅਫਸਰ ਸਾਹਿਬਾਨ, ਇਹਨਾਂ ਕੋਲ ਕੋਈ ਤਸੱਲੀ ਬਖਸ਼ ਜਵਾਬ ਨਹੀਂ ਆਇਆ ਕੋਈ ਵੀ। ਮੈਂ ਉਹਨਾਂ ਨੂੰ ਇੱਕੋ ਮੁੱਦਾ ਰੱਖਿਆ ਸੀ ਵੀ ਜੇ ਕੋਈ ਗਲੀ ਪੱਟਣੀ ਹੈ, ਸਾਨੂੰ ਉਵੇਂ ਦੁਬਾਰਾ ਬਣਾ ਕੇ ਦਿੱਤੀ ਜਾਵੇ, ਨਗਰ ਕੌਂਸਲ ਉਸ ਮਤੇ ਨੂੰ ਪਾਉਣ ਨੂੰ ਤਿਆਰ ਹੈ। ਅਸੀਂ ਆਪਦੇ ਨੂੰ ਪਾਤਾ, ਪਰ ਇਹਨਾਂ ਨੇ ਸਾਡੀ ਕੋਈ ਮੰਗ ਦਾ ਜਵਾਬ ਨਹੀਂ ਦਿੱਤਾ। ਸਾਰੇ ਐਮਸੀ ਸਾਹਿਬਾਨ ਖੜ੍ਹੇ ਆ, ਸਾਰਿਆਂ ਨੇ ਇੱਕੋ ਰੱਖੀ ਸੀ ਵੀ ਗਲੀਆਂ ਬਣਦੀਆਂ ਤਾਂ ਨਹੀਂ ਵੀ ਇੱਕ ਵਾਰੀ ਬਣਦੀ ਹੈ, ਮੁੜ ਕੇ ਪਾਈਪ ਵਾਲਿਆਂ ਨੇ ਆ ਜਾਣਾ ਜੀ, ਮੁੜ ਕੇ ਅੱਜ ਵਾਟਰ ਵਰਕਸ ਵਾਲੇ ਪਾਉਂਦੇ ਆ। ਇਹਦਾ ਬਹੁਤ ਜ਼ਿਆਦਾ ਮਾੜਾ ਹਾਲ ਆ ਵੀ ਬਣਾਉਣ ਵਾਸਤੇ ਪੈਸਾ ਹੈ ਨਹੀਂ, ਪੱਟਣ ਵਾਸਤੇ ਇਹਨਾਂ ਕੋਲ ਪੈਸੇ ਹੈਗੇ ਆ। ਕੋਈ ਰੂਪਰੇਖਾ ਤਿਆਰ ਨਹੀਂ, ਕੋਈ ਵਾਲੀ ਵਾਰਸ ਨਹੀਂ ਗਾ ਸਰਕਾਰ ਦਾ ਵੀ। ਇਹਨਾਂ ਨੂੰ ਅਫਸਰ ਚ ਭਾਰੇ ਹੋਏ ਵੇ ਆ, ਭਾਵੇਂ ਸਾਡੇ ਵਾਲੇ ਨਗਰ ਕੌਂਸਲ ਚ ਲਾ ਲਓ, ਵਾਟਰ ਵਰਕਸ ਚ ਲਾ ਲਓ, ਸੀਵਰੇਜ ਬੋਰਡ ਚ ਲਾ ਲਓ, ਵੀ ਹਾਲਾਤ ਇਹਨਾਂ ਦੇ ਕੋਈ ਤਾਲਮੇਲ ਦੀ ਕਮੀ ਹੋਣ ਕਰਕੇ ਸਾਰੇ ਸ਼ਹਿਰ ਦੀ ਬਰਬਾਦੀ ਹੋ ਰਹੀ ਹੈ। ਪਾਣੀ ਜੋ ਆਪਾਂ ਨੂੰ ਪਤਾ ਵੀ ਇੱਕ ਮੁੱਢਲੀ ਸਹੂਲਤ ਹੈ ਇੱਕ ਪਾਣੀ ਦੀ, ਪਾਣੀ ਕਰਕੇ ਸਾਰਾ ਸਿਸਟਮ ਖਰਾਬ ਹੋਇਆ ਹੋਇਆ, ਸਭ ਜਿਹੜਾ ਸਿਸਟਮ, ਆਪਣੇ ਜਵਾਕ ਬਿਮਾਰ ਹੋ ਰਹੇ ਆ, ਬੱਚੇ ਬਿਮਾਰ ਹੋ ਰਹੇ, ਉਹਨਾਂ ਕਰਕੇ ਜਿਹੜਾ ਆਉਣ ਵਾਲਾ ਭਵਿੱਖ ਆਪਣਾ ਉਹ ਸਾਰਾ ਖਤਮ ਹੈ। ਇਹਨਾਂ ਨੂੰ ਅਸੀਂ ਕੱਲ੍ਹ ਵੀ ਬੇਨਤੀ ਕੀਤੀ ਵੀ ਸਾਨੂੰ ਰੂਪਰੇਖਾ ਤਿਆਰ ਕਰਕੇ ਦਿਓ, ਅਸੀਂ ਉਹ ਮੀਟਿੰਗ 'ਚ ਪਾ ਦਿੰਦੇ ਹਾਂ ਆਪਦਾ ਸਿਸਟਮ ਕਿੱਥੇ ਕਿੱਥੇ ਲਾਉਣੇ ਆ, ਕਿਵੇਂ ਲਾਉਣੇ ਪੈਸੇ। ਇੱਕੋ ਬੇਨਤੀ ਕੀਤੀ ਵੀ ਬਣਾ ਕੇ ਪੱਟ ਕੇ ਸਾਨੂੰ ਸੜਕਾਂ ਦੁਬਾਰਾ ਬਣਾ ਕੇ ਵੀ ਦਿੱਤੀਆਂ ਜਾਣ, ਪਰ ਇਹਨਾਂ ਕੋਲੇ ਆਪ 'ਚ ਹੀ ਲੜ ਝਗੜ ਕੇ ਉਹ ਮੀਟਿੰਗ ਕੈਂਸਲ ਹੋ ਗਈ। ਅਸੀਂ ਆਪਦੀ ਮੀਟਿੰਗ ਦੁਬਾਰਾ ਕਰ ਲਈ ਹੈ। ਇਹਨਾਂ ਨੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਉੱਤੇ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਵੀ ਅਸੀਂ ਖੜ੍ਹੇ ਹਾਂ, ਚੱਲ ਆਪਦਾ ਤੁਹਾਨੂੰ ਵੀ ਦੱਸ ਦਈਏ, ਆਪਦਾ ਤੁਸੀਂ ਜਾਣਾ ਉੱਤੇ ਮੰਗ ਰੱਖਣੀ ਹੈ, ਇਹਦੇ ਬੇਨਤੀ ਕੀਤੀ।
ਤੇ ਕਿਸ ਤਰ੍ਹਾਂ ਦੀ ਰਣਨੀਤੀ ਅਗਾਂਹ ਲਿਖੀ ਜਾ ਰਹੀ ਹੈ, ਕਿਸ ਤਰ੍ਹਾਂ ਦਾ ਅਗਾਂਹ ਹੁਣ ਸੋਚਿਆ ਵੀ?
ਸਰ, ਸ਼ਹਿਰ ਦੇ ਨਾਲ ਆ ਜੀ, ਅਸੀਂ ਤਾਂ ਆਏ ਆ, ਇਹਨਾਂ ਨੇ ਬੁਲਾਇਆ, ਸ਼ਹਿਰ ਦੇ ਨਾਲ ਆ, ਜਿਵੇਂ ਸ਼ਹਿਰ ਕਹੂਗਾ ਜਾਂ ਕਹਿਣਗੇ ਅਸੀਂ ਇਹਨਾਂ ਨਾਲ ਤਿਆਰ ਆ। ਪਾਣੀ ਇੱਕ ਮੁੱਢਲੀ ਸਹੂਲਤ ਆ, ਪਾਣੀ ਸਾਰਿਆਂ ਵਾਸਤੇ ਆ। ਮੇਰੇ ਵੀ ਜਵਾਕ ਜੱਲੇ ਆ, ਅਸੀਂ ਸਾਰਿਆਂ ਨੇ ਪਾਲਣੇ, ਸਾਰੇ ਐਮਸੀ ਸਾਹਿਬ ਦੇ ਜਵਾਕ ਆ, ਇਹ ਸਾਰਿਆਂ ਦੇ ਪਰਿਵਾਰ ਆ ਸਾਰਿਆਂ ਦੇ। ਸ਼ਹਿਰ ਦੇ ਨਾਲ ਆ, ਜੇ ਸ਼ਹਿਰ ਨੇ ਚੁਣ ਕੇ ਇੱਥੇ ਪਹੁੰਚਾਇਆ ਤਾਂ ਅਸੀਂ ਸ਼ਹਿਰ ਦੇ ਨਾਲ, ਜਿਵੇਂ ਕਹਿਣਗੇ ਉਵੇਂ ਤਿਆਰ ਚੱਲਣ ਤਿਆਰ ਆ।